Ludhiana ਦੇ ਐਵਰੈਸਟ ਸਕੂਲ ਮੋਤੀ ਨਗਰ ਵਿਖੇ ਬਾਰ੍ਹਵੀਂ ਜਮਾਤ ਦੀ ਪੜ੍ਹਾਈ ਪੂਰੀ ਕਰਨ ਵਾਲੇ ਬੱਚਿਆਂ ਨੂੰ ਗਿਆਰ੍ਹਵੀਂ ਜਮਾਤ ਦੇ ਬੱਚਿਆਂ ਨੇ ਸਨਮਾਨਿਤ ਕੀਤਾ। ਇਸ ਦੌਰਾਨ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਕੂਲੀ ਬੱਚਿਆਂ ਤੋਂ ਇਲਾਵਾ ਟੀਚਰ ਅਤੇ ਪ੍ਰਬੰਧਕ ਕਮੇਟੀ ਦੇ ਮੈਂਬਰ ਮੌਜੂਦ ਰਹੇ। ਇਸ ਮੌਕੇ ਗੱਲਬਾਤ ਕਰਦੇ ਹੋਏ ਸਕੂਲ ਦੇ ਪ੍ਰਬੰਧਕਾਂ ਨੇ ਕਿਹਾ ਹੈ ਕਿ ਹਰ ਸਾਲ ਪੜ੍ਹਾਈ ਪੂਰੀ ਕਰ ਚੁੱਕੇ ਬੱਚਿਆਂ ਨੂੰ ਸਕੂਲੀ ਬੱਚੇ ਅਤੇ ਸਕੂਲ ਪ੍ਰਸ਼ਾਸਨ ਵਿਦਾਇਗੀ ਪਾਰਟੀ ਦੇ ਜ਼ਰੀਏ ਪ੍ਰੋਗਰਾਮ ਕਰਵਾਉਂਦੇ ਰਹਿੰਦੇ।
This school is heaven for us. We have learned very much from this school. Each staff member has given their best effort to make us successful in life. So we all are here to thank our teachers, our staff members to make us successful. Sir, ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਫੇਅਰਵੈਲ ਰੱਖਿਆ ਗਿਆ ਸੀਗਾ ਅਤੇ ਸਾਡੇ ਸਟਾਫ ਮੈਂਬਰਸ ਵਗੈਰਾ ਨੇ ਕਾਫੀ ਵਧੀਆ ਅਰੇਂਜਮੈਂਟ ਕੀਤਾ ਤਾਂ ਕਿ ਸਾਡਾ ਐਂਟਰਟੇਨਮੈਂਟ ਹੋ ਸਕੇ, ਸਾਰਾ ਕੁਛ ਵਧੀਆ ਹੋ ਸਕੇ।
ਸਟੇਜ ਦੇ ਉੱਪਰ ਕੀ ਕਿਸ ਤਰ੍ਹਾਂ ਦੇ ਪ੍ਰੋਗਰਾਮ ਪੇਸ਼ ਕੀਤੇ ਗਏ ਆ?
ਸਰ, ਕਾਫੀ ਤਰ੍ਹਾਂ ਦੇ ਸੀਗੇ, ਕੋਈ ਡਾਂਸ ਸੀਗੇ, ਕੋਈ ਸਿੰਗਿੰਗ ਪ੍ਰੋਗਰਾਮ ਸੀਗੇ, ਹੋਰ ਵੀ ਕਾਫੀ ਗੇਮਾਂ ਵਗੈਰਾ ਵੀ ਖਿਲਵਾਈਆਂ ਸਾਨੂੰ, ਤਾਂ ਬਹੁਤ ਵਧੀਆ ਲੱਗਿਆ ਸਾਨੂੰ।
ਪਲੱਸ ਟੂ ਦੇ ਵਿਦਿਆਰਥੀ ਹੋ ਤੁਸੀਂ, ਸਕੂਲ ਛੱਡ ਕੇ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਪਲੱਸ ਟੂ ਹੁਣ ਹੋ ਗਈ, ਦੁੱਖ ਤਾਂ ਲੱਗ ਰਿਹਾ ਕਿ ਸਕੂਲ ਛੱਡ ਰਹੇ ਹਾਂ, ਪਰ ਅਸੀਂ ਇੱਥੇ ਬਹੁਤ ਕੁਝ ਇੰਜੋਏ ਕੀਤਾ ਵਾ, ਬਹੁਤ ਸਿੱਖਿਆ ਇੱਥੋਂ। ਅਸੀਂ ਹੋਰ ਕਿਸੇ ਸਕੂਲ ਤੋਂ ਇੰਨਾ ਨਹੀਂ ਸਿੱਖ ਪਾਉਣਾ ਸੀ ਜਿੰਨਾ ਇੱਥੋਂ ਸਿੱਖਿਆ ਜੀ।
ਤੁਹਾਡੇ ਤੋਂ ਬਾਅਦ ਹੋਰ ਵੀ ਬੱਚੇ ਪੜ੍ਹਦੇ ਹੋ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਸਰ ਇਹੀ ਕਿ ਸਾਰੇ ਡਿਸਿਪਲਿਨ ਦੇ ਵਿੱਚ ਰਹਿਣ, ਹਾਰਡ ਵਰਕ ਕਰਨ ਤਾਂ ਕਿ ਉਹ ਸਕਸੈਸਫੁਲ ਹੋ ਸਕਣ।
ਸਕੂਲ ਮੈਨੇਜਮੈਂਟ, ਪ੍ਰਿੰਸੀਪਲ ਸਾਹਿਬ, ਉਹਨਾਂ ਦੀ ਗੱਲ ਕਰੀਏ ਤਾਂ?
ਸਰ, ਸਭ ਕੁਝ ਬਹੁਤ ਵਧੀਆ ਸੀਗਾ ਜੀ, ਸਭ ਦਾ ਵਧੀਆ ਸੀਗਾ ਕੰਮ ਕੁਮ ਸਭ ਵਧੀਆ ਕਰਦੇ ਸੀ। ਟੀਚਰਸ ਜਿਹੜੇ ਸੀ ਇੱਕ ਤਰ੍ਹਾਂ ਫਰੈਂਡਸ ਦੇ ਵਾਂਗੂ ਰਹਿੰਦੇ ਸੀਗੇ, ਸਾਨੂੰ ਗਾਈਡ ਵੀ ਕਰਦੇ ਸੀ ਚੰਗੀ ਤਰ੍ਹਾਂ, ਸਭ ਵਧੀਆ ਸੀ।
ਤੁਹਾਡੀ ਮਿਹਨਤ ਦੇ ਨਾਲ ਨਾਲ ਟੀਚਰ ਸਾਹਿਬਾਨ ਦਾ ਯੋਗਦਾਨ?
ਸਰ, ਬਹੁਤ ਰਿਹਾ, ਸਾਡੇ ਨਾਲੋਂ ਜ਼ਿਆਦਾ ਟੀਚਰਸ ਦਾ ਹੀ ਯੋਗਦਾਨ ਰਿਹਾ ਵਾ, ਤਾਂ ਹੀ ਤਾਂ ਹੀ ਅਸੀਂ ਪੇਪਰ ਪੂਪਰ ਵਧੀਆ ਕਰ ਸਕਦੇ ਹਾਂ, ਤਾਂ ਹੀ ਸਕੂਲ ਦਾ ਰਿਜ਼ਲਟ ਆਉਂਦਾ hundred percent sir.
On the occasion of farewell party of plus two students, uh, we bless all the students and we pray to the Almighty that they get good marks, score good marks, raise the name of their parents and the institution. And uh, we also hope that in future also they will be raising the name of their parents and become responsible and uh, better citizens of this country. So we hope that uh, after the examination, all the students will come up in flying colors and uh, be happy and uh, pray to God, to the Almighty, to raise them to the highest esteem in their lives. Thank you. On the occasion of farewell party of plus two students, uh, we bless all the students and we pray to the Almighty that they get good marks, score good marks, raise the name of their parents and the institution. And uh, we also hope that in future also they will be raising the name of their parents and become responsible and uh, better citizens of this country. So we hope that uh, after the examination, all the students will come up in flying colors and uh, be happy and uh, pray to God, to the Almighty, to raise them to the highest esteem in their lives. Thank you.
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ ਇੱਕ, ਪੈਂਤੀ ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ, ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ ਇੱਕ ਕਰੋੜ ਦਾ ਇਨਾਮ, ਹਰ ਸਮੱਸਿਆ ਦਾ ਹਜ਼ਾਰ ਪ੍ਰਤੀਸ਼ਤ ਗਾਰੰਟਡ ਸਮਾਧਾਨ।